ਜਿਵੇਂ ਤੋੜ ਦਿੰਨੇ ਆ, ਮੈਂ ਤੋੜ ਓਏ ਗੱਬਣ ਤੋੜ, ਚਾਰ ਕੱਟੀਆਂ ਚ ਕੱਟੀ ਬੰਨੀ ਹੁੰਦੀ, ਤੈਨੂੰ ਆਪੇ ਉੱਡ ਉੱਡ ਪੈਂਦਾ ਤੂੰ ਵੀ। ਅੱਛਾ। ਹਾਂ, ਇਹ ਵੀ ਤੈਨੂੰ ਮੈਂ ਦੱਸ ਦਿੰਦਾ, ਉਹ ਬਲੂੰਗੜੇ ਲਿਆਏ ਨਹੀਂ ਅਸੀਂ।
ਕਾ ਤੁਹਾਨੂੰ ਝੋਟੀ ਹੋਰ ਦਿਖਾਉਂਦੇ ਆ। ਪੂਰੀ ਟੌਪ ਦੀ ਝੋਟੀ ਆ ਜਿਹੜੀ,
ਸੰਗਤ ਕੋਲ ਸੌ ਬਾਲਾ ਹੈਗਾ, ਸੌ ਬਾਲਾ।
ਬਹੁਤ ਜ਼ਿਆਦਾ ਵੱਡੇ ਕੱਦ ਵਿੱਢ ਦੀ ਝੋਟੀ ਆ। ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਪਹੁੰਚੀ ਆ। ਬੋਡੀ ਲਾਈਨ ਦੀ ਦੇਖੋ, ਪਿੰਡਾ ਪੁੰਡਾ ਐਂ ਚਮਕਾਇਆ ਪਿਆ ਬਾਈਆਂ ਨੇ ਤੇਲ ਤੂਲ ਲਾ ਕੇ, ਤੇ ਚੰਗੇ ਕੱਦ ਵਿੱਢ ਦੀ ਆ, ਬਹੁਤ ਜ਼ਿਆਦਾ ਡਬਲ ਆ ਤੇ ਲੰਬਾਈ ਲੰਬੂਈ ਕਰਮ ਵਾਲੀ ਦੀ ਬਹੁਤ ਜ਼ਿਆਦਾ ਆ। ਟਰੱਕ ਜਿੱਡੀ ਮੱਝ ਆ ਬਾਈ, ਤੇ ਥਣ ਹਵਾਨੇ ਦੀ ਬਣਤਰ ਦੇਖੋ, ਚੰਗੇ ਦੁੱਧ ਦੀ ਮਾਲਕਣਾ, ਦੂਜਾ ਸੂਆ ਸੂਈ ਹੋਈ ਆ। ਬਾਕੀ ਤੁਹਾਡੀ ਬਾਈ ਨਾਲ ਵੀ ਗੱਲਬਾਤ ਕਰਵਾ ਦਾਂਗੇ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਆ ਬਾਈ?
ਧੌਲਾ ਜੀ।
ਧੌਲਾ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਇਹ ਕਿਹੜਾ ਸੂਆ ਸੂਈ ਆ ਬਾਈ?
ਦੂਜਾ ਸੂਆ ਵੀਰੇ।
ਦੂਜਾ ਸੂਆ ਇਸ ਵਾਰ ਸੂਈ ਆ। ਠੀਕ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਪੰਦਰਾਂ ਦਿਨਾਂ ਦੀ ਵੀਰੇ।
ਪੰਦਰਾਂ ਦਿਨਾਂ ਦੀ ਸੂਈ ਆ। ਬੱਚਾ ਕੀ ਆ ਮਗਰ?
ਕੱਟਾ ਜੀ।
ਬੱਚਾ ਮਗਰ ਕੱਟਾ ਜੀ। ਦੇਖ ਸਕਦੇ ਹੋ ਤੁਸੀਂ, ਪੰਦਰਾਂ ਦਿਨਾਂ ਦੀ ਸੂਈ ਆ ਤੇ ਪੰਦਰਾਂ ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਅਠਾਰਾਂ ਕਿਲੋ ਤਿਆਰ ਹੈ ਵੀਰੇ।
ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਵਾਲੇ ਨੂੰ ਤਸੱਲੀ ਕਰਾ ਦਿਓ ਜਮਾ।
ਹਾਂ ਜੀ। ਹਾਂ।
ਠੀਕ ਆ। ਤੇ ਭਾਅ ਕੀ ਰੱਖਦਾ ਬਾਈ?
ਭਾਅ ਇਹ ਸਾਢੇ ਚਾਰ ਮੁੱਲ ਹੈ ਜੀ, ਸਾਢੇ ਤਿੰਨ ਦੀ ਦੇਵਾਂਗੇ।
ਸਾਢੇ ਚਾਰ, ਸਾਢੇ ਤਿੰਨ ਲੱਖ ਦੀ ਦੇ ਦਿਓਗੇ।
ਦੇਵਾਂਗੇ।
ਦੇਖ ਬਾਈ, ਸਾਢੇ ਚਾਰ ਲੱਖ ਰੁਪਏ ਜਿਹੜਾ ਬਾਈ ਮੁੱਲ ਕਰਦੇ ਆ ਤੇ ਸਾਢੇ ਤਿੰਨ ਲੱਖ ਰੁਪਏ ਜਿਹੜਾ ਇਹਦਾ ਦੇਣ ਲੈਣਾ। ਤੇ ਝੋਟੀ ਜਿਹੜੀ ਬਹੁਤ ਜ਼ਿਆਦਾ ਡਬਲ ਕੱਦ ਵਿੱਢ ਦੀ ਆ, ਤੇ ਜੇ ਕਿਸੇ ਭਰਾ ਨੂੰ ਜ਼ਰੂਰਤ ਹੋਈ ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਆ ਕੇ ਜਿਹੜੀ ਮੱਝ ਤੁਸੀਂ ਇਹ ਖਰੀਦ ਸਕਦੇ ਹੋ। ਬਹੁਤ ਜ਼ਿਆਦਾ ਡਬਲ ਮੱਝ ਆ ਜੀ। ਦੇਖੋ ਲੈ ਵੀ ਆ ਜਿਹੜਾ ਆਪਣਾ ਵਪਾਰੀ ਭਰਾ ਕੁਲਵਿੰਦਰ ਵਪਾਰੀ ਬਾਈ, ਪਿੰਡ ਢਪਾਲੀ, ਜ਼ਿਲ੍ਹਾ ਬਠਿੰਡਾ, ਉਸ ਦੀਆਂ ਮੱਝਾਂ ਨੇ ਬਾਈ। ਤਕਰੀਬਨ ਦਸ ਦੇ ਕਰੀਬ ਮੰਡੀ ਦੇ ਵਿੱਚ ਅੱਜ ਨਗ ਲੈ ਕੇ ਆਇਆ ਤੇ ਦਸ ਹੀ ਤੁਹਾਨੂੰ ਦਿਖਾਵਾਂਗੇ। ਦਸ ਦੇ ਤਕਰੀਬਨ ਬਾਈ ਨਗ ਲੈ ਕੇ ਆਇਆ। ਸਾਰੀਆਂ ਜਿਹੜੀਆਂ ਸਾਰੀਆਂ ਟੌਪ ਦੀਆਂ ਮੱਝਾਂ ਨੇ।
ਆ ਤੋੜ ਦੇ
ਸਾਰੀਆਂ ਦੀ ਆਪਾਂ ਤੋਰ ਕੇ ਥੋੜ੍ਹਾ ਜਿਹਾ ਦੂਰ ਹੋ ਜੂਗਾ, ਪਰ ਤੁਹਾਨੂੰ ਬਾਕੀ ਬਾਰੋ ਬਾਰੀ ਸਾਰੀਆਂ ਦੀ ਆਪਾਂ ਨਾ ਡਿਟੇਲ ਲੈ ਕੇ ਬਾਈ ਤੋਂ ਪੁੱਛਾਂਗੇ।
ਰੱਖ ਦੇ ਡੰਡਾ। ਹੌਲੀ ਹੌਲੀ ਤੋਰੀ ਕੋਈ। ਕੱਟੀ ਹੈ ਜੇ।
ਤੇ ਚੰਗੀਆਂ ਵਿੱਚ ਬਾਈ ਚੰਗੀਆਂ ਝੋਟੀਆਂ ਵੀ ਲੈ ਕੇ ਆਇਆ। ਦੇਖੋ ਇਸ ਤਰ੍ਹਾਂ ਦੀਆਂ ਝੋਟੀਆਂ ਵੀ ਆ ਬਾਈ ਦੇ, ਤੇ ਇੱਕ ਵਾਰੀ ਤੁਹਾਨੂੰ ਸਾਰੀਆਂ ਤੇ ਖੜੀਆਂ ਤੇ ਨਿਗਾਹ ਮਰਵਾ ਦਈਏ। ਬਾਕੀ ਆਪਾਂ ਡਿਟੇਲ ਵੀ ਪੁੱਛਾਂਗੇ ਬਾਈ ਤੋਂ।
ਉਹ ਥੋੜੇ ਛੋਟੇ
ਦਸ ਨਗ ਲੈ ਕੇ ਆਇਆ ਬਾਈ, ਸਾਰੀ ਨਗ ਜਿਹੜੇ ਸਾਰੇ ਨਗ ਹੀ ਆਹ ਬਾਈ ਦੇ ਜਿਹੜੇ ਜਿੰਨਿਆਂ ਦੇ ਬਾਈ ਲਾਲ ਚੁੰਨੀਆਂ ਪਾਈਆਂ, ਕੁਲਵਿੰਦਰ ਵਪਾਰੀ ਦੇ ਆ ਬਾਈ ਦੇ। ਦਸ ਨਗ ਲੈ ਕੇ ਆਇਆ ਤੇ ਦਸੇ ਨਗ ਹੀ ਪੂਰੇ ਕਾਇਮ ਆ। ਚੰਗੀ ਬੋਡੀ ਲਾਈਨ ਦੀਆਂ ਤੇ ਚੰਗੇ ਥਣਾਂ ਹਵਾਨੇ ਦੀਆਂ ਮੱਝਾਂ, ਤਾਜ਼ੀਆਂ ਸੂਈਆਂ ਹੋਈਆਂ। ਬਾਕੀ ਬਾਈ ਕਹਿੰਦਾ ਵੀ ਆਪਾਂ ਬਾਈ ਡਿਟੇਲ ਸਾਰੀ ਬਾਈ ਤੋਂ ਲਵਾਂਗੇ।
ਸਾਰੀਆਂ ਦੀ ਬਾਈ ਕਹਿੰਦਾ ਵੀ ਡਿਟੇਲ ਵੀ ਦੇਵਾਂ ਇਕੱਲੀ ਇਕੱਲੀ ਦੀ। ਪੁੱਛਦੇ ਆ ਬਾਈ ਤੋਂ, ਇੱਕ ਮਿੰਟ ਸੌਦਾ ਕਰਦੇ ਆ ਬਾਈ ਝੋਟੀ ਦਾ, ਉਸ ਤੋਂ ਬਾਅਦ ਆਪਾਂ ਬਾਈ ਨਾਲ ਜਿਹੜੀ ਤੁਹਾਡੀ ਗੱਲਬਾਤ ਕਰਵਾਉਂਦੇ ਆ। ਕਿਰਪਾ ਕਰਕੇ ਬਣੇ ਰਹੋ ਵੀਡੀਓ ਦੇ ਨਾਲ।
ਆ ਦੁਬਾਰੇ ਕੱਢ ਝੋਟੀ ਬਾਹਰ, ਫੇਰ ਤੇਰੀ ਕਦਰ ਕਰੀ ਆ।
ਲੈ ਵੀ ਬਾਈ ਦੀ ਝੋਟੀ ਦਾ ਜਿਹੜਾ ਸੌਦਾ ਹੋ ਰਿਹਾ, ਲਗਭਗ ਨੇੜੇ ਹੀ ਲੱਗਿਆ ਕੰਮ।
ਹਾਂ, ਹਜੇ ਦੂੰਦੀ ਆ, ਮੂੰਹ ਪੱਟ ਕੇ ਦੇਖ ਲਾ।
ਦੋ ਦੰਦ ਝੋਟੀ ਆ,
ਚੱਲ ਤੋਰ ਓਏ, ਹਜੇ ਕੋ ਬਣਨਾ ਹੌਲੀ।
ਦੋ ਦੰਦ ਝੋਟੀ ਆ ਤੇ ਬਹੁਤ ਸੁਨੱਖੀ ਝੋਟੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਹਵਾਨੇ ਹਵੂਨੇ ਦੀ ਬਣਤਰ ਦੇਖੋ।
ਜੇ ਸੋਲਾਂ ਕਿਲੋ ਪਲੂਣ ਨੇ ਦਿੱਤਾ ਤਾਂ ਕਹੀਂ ਨਹੀਂ ਕਹੀਂ ਨਾ।
ਸੋਲਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਦੀ ਪੂਰੀ ਤਸੱਲੀ ਆ।
ਸੋਲਾਂ ਲੀਟਰ ਦੁੱਧ ਪਲੂਣ ਨੇ ਕੱਢਣਾ ਹੁਣ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਹਜੇ ਸੂੰਦੀ ਨਹੀਂ, ਢਿੱਲਾਂ ਕਿੰਨੀਆਂ ਪੰਗਾਂ, ਅਮਰੀਕਨ ਗਾਂ ਵਾਂਗੂ ਸੂਗੀ, ਲੱਤ ਤੇ ਲੱਤ ਧਰ ਕੇ ਉੱਤੇ।
ਸੋਲਾਂ ਲੀਟਰ ਬਾਈ ਕਹਿੰਦਾ ਵੀ ਦੁੱਧ ਕੱਢੂਗੀ ਝੋਟੀ ਤੇ ਸੌਦਾ ਕਰ ਰਿਹਾ ਬਾਈ,
ਹਾਂ, ਸਹੀ ਗੱਲ ਹੈ। ਉਹ ਸਪਲਾਈ ਨਹੀਂ ਕਹਿੰਦੇ।
ਦੇਖੋ ਕੀ ਬਣਦਾ।
ਦੇਖ ਐ ਭੂੰਗਲਾ ਤੂੰ ਥੱਲੇ।
ਗਾਹਕ ਖੜੇ ਆ ਬਿਲਕੁਲ ਉੱਪਰ।
ਜਿੰਨਾ ਅਮਰੀਕਨ ਗਾਂ ਦਾ ਚੱਡਾ ਹੁੰਦਾ, ਜੇ ਉਹਨਾਂ ਕਰਿਆ ਤਾਂ ਕਰੀ ਨਹੀਂ, ਮੰਨੀ ਨਹੀਂ ਮੰਨੀ ਨਾ। ਹਾਂ, ਸਾਨੂੰ ਪਤਾ ਜਿਹਦੀ ਮਾਂ ਦੀ ਕੱਟੀ ਆ ਇਹ। ਅੱਛਾ। ਹਾਂ, ਨਵੇਂ ਦਾ ਪਤਾ ਹੁੰਦਾ। ਉਹ ਦੇਖ ਲਾ ਉਹਨੂੰ। ਰਾਸ਼ਨ ਕਾਰਡ ਦੇਖ ਹੀ ਲੈਣੀਆਂ ਪੈਂਦੀਆਂ। ਮੁੱਲ ਰੇਸ਼ਮ ਤੋੜ ਦਿੰਨੇ ਆ, ਮੈਂ ਤੋੜ ਓਏ ਗੱਬਣ ਤੋੜ। ਹਾਂ ਲੈ ਤੋੜ ਲਾ, ਤੋੜ ਲਾ ਕੋਈ ਨੀ। ਉਹ ਮਹਾਰਾਜ ਮੰਨੀ ਬਾਲੀਆਂ ਵੱਡੀਆਂ ਸਾਡੇ ਕੋਲੇ, ਜੇ ਇਹ ਕੱਲੀਆਂ ਕੱਟੀਆਂ 'ਚ ਬੰਨੀ ਹੁੰਦੀ ਨਾ, ਤੂੰ ਆਪੇ ਹੀ ਕਹਿਣਾ ਸੀ ਵੀ ਹਾਂ ਵਾਕਈ ਕੱਟੀ ਆ। ਸਾਡੇ ਕੋਲੇ ਮਈਆਂ ਹੈ, ਕੱਟੀ ਇਹੀ ਆ ਕੱਲੀ। ਇਹ ਚਾਰ ਕੱਟੀਆਂ 'ਚ ਕੱਟੀ ਬੰਨੀ ਹੁੰਦੀ, ਤੈਨੂੰ ਆਪੇ ਉੱਡ ਉੱਡ ਪੈਂਦਾ ਤੂੰ ਵੀ। ਹਾਂ, ਇਹ ਵੀ ਤੈਨੂੰ ਮੈਂ ਦੱਸ ਦਿੰਦਾ। ਉਹ ਬਲੂੰਗੜੇ ਲਿਆਏ ਨਹੀਂ ਅਸੀਂ। ਹਾਂ,
ਕੁਲਵਿੰਦਰ, ਕਿਹੜਾ ਸੂਆ ਸੂਈ ਆ ਬਈ ਝੋਟੀ ਇਹ ਜਿਹੜੇ ਆਪਾਂ?
ਉਹ ਪਹਿਲਣ ਹੈ ਜੀ, ਦੋ ਦੰਦ ਆ ਹਜੇ ਕੱਟੀ ਬਣਾ ਜੀ। ਹਾਂ, ਲੈਂਦੀ ਆ ਇਹ ਹਫਤਾ ਕੱਟੀ, ਇਹ ਇੱਕ ਹਫਤਾ ਲੈ ਲੂ।
ਠੀਕ ਆ, ਪਾ ਦੂ। ਅੱਛਾ, ਹਫਤਾ ਲੈ ਜੂ ਹੁਣ। ਠੀਕ ਆ, ਕਿੰਨਾ ਕੁ ਦੁੱਧ ਪਾ ਦੂ ਐਡੀ ਆ ਬਾਈ?
ਦੁੱਧ ਪਲੂਣ ਨੇ ਸੋਲਾਂ ਕਿਲੋ ਕੱਢਣਾ ਜੀ ਇਹਨੇ।
ਠੀਕ ਆ ਬਾਈ,
ਹਾਂ, ਬਾਈ ਕਿਲੋ ਵਾਲੀ ਮੱਝ ਦੀ ਕੱਟੀ ਆ ਇਹ।
ਠੀਕ ਆ।
ਹਾਂ, ਭਾਉ ਦਾ ਬਾਈ ਡੇਢ ਲੱਖ ਮੰਗਦੇ ਆ ਆਪਾਂ ਇੱਥੇ ਹੁਣ।
ਤੇ ਭਾਅ ਜਾਇਜ਼ ਕੀ ਰੱਖੇਗਾ ਇਹਦਾ ਫਿਰ? ਠੀਕ ਆ ਬਾਈ,
ਹਾਂ ਨਾ ਇੱਕੋ ਹੀ ਉਹ ਬਾਈ ਨਾਲ ਗੱਲ ਚੱਲੀ ਜਾਂਦੀ ਸੀ, ਉਹ ਲੱਖ ਤੋਂ ਹਜ਼ਾਰ ਦੋ ਹਜ਼ਾਰ ਬਾਹਰ ਲਾਉਂਦਾ ਸੀ।
ਹੂੰ ਠੀਕ ਆ,
ਹਾਂ ਨਾ ਆਪਾਂ ਇੱਕ ਪੰਦਰਾਂ ਦੀ ਕਹਿਤੀ ਉਹਨੂੰ ਵੀ ਇੱਕ ਪੰਦਰਾਂ ਦੀ ਜੈਸ ਨੋ ਹੀ
ਠੀਕ ਆ। ਇੱਕ ਪੰਦਰਾਂ ਬਾਈ ਕਹਿੰਦਾ ਵੀ ਇਹਦਾ ਜੈਸਨ ਹੋਈ ਆ ਬਈ।
ਹੈ ਜੀ।
ਜੇ ਕਿਸੇ ਭਰਾ ਦੇ ਜਿਹੜੀ ਝੋਟੀ ਪਸੰਦ ਆਉਂਦੀ ਹੋਈ ਤਾਂ ਸੰਪਰਕ ਕਰ ਸਕਦੇ ਹੋ।
ਡੇਢ ਲੱਖ ਇਹਦੇ ਇੱਕ ਪੈਂਤੀ ਮੰਗਰੇ
ਮੱਝਾਂ ਬਾਈ ਦੀਆਂ ਸਾਰੀਆਂ ਚੰਗੀਆਂ ਤੇ ਥਾਣਾ ਹਵਾਨੇ ਦੀਆਂ ਵੀ ਸਾਫ਼ ਆ ਸਾਰੀਆਂ ਜੀ, ਦੇਖ ਸਕਦੇ ਹੋ ਤੁਸੀਂ।
ਬਾਈ, ਤੂੰ ਹੀ ਕਹਿਣਾ ਬਾਈ। ਪੂਰੀ ਕਰਦੇ ਰੇਸ਼ਮ ਤੇਰੀ ਪੂਰੀ ਦਾ ਟਾਈਮ ਆ ਤੜਕੋ ਤੜਕੀ ਦਾ, ਕੱਚੀ ਗੱਲ ਨਾ ਕਰਿਓ।
ਇਹਦੀ ਕੀ ਡਿਟੇਲ ਆ ਬਾਈ ਗੁਰਵਿੰਦਰ?
ਇਹਦੇ ਥੱਲੇ ਵੀ ਪੰਦਰਾਂ ਕਿਲੋ ਬੋਲਾ ਬਾਈ, ਤੋੜ ਕੇ ਦਿਖਾ ਦਿਓ। ਮੈਂ ਆ
ਪੰਦਰਾਂ ਕਿਲੋ ਬੋਲਾ ਬਾਈ, ਤੇ ਬਾਈ ਕਹਿੰਦਾ ਵੀ ਆਹ ਮੱਝ ਸੂਈ ਹੋਈ ਆ। ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਚੌਥਾ ਸੂਆ ਸੂਈ ਆ ਬਾਈ ਹੁਣ।
ਚੌਥਾ ਸੂਆ ਇਸ ਵਾਰ ਸੂਈ ਆ ਤੇ ਪੰਦਰਾਂ ਕਿਲੋ ਬੋਲਾ।
ਇਹ ਹੈ ਕੰਪਨੀ ਮਧਰੀ, ਦੁੱਧ ਦੀ ਬਹੁਤ ਖਰੀ ਆ, ਲੇਵਾ ਲੂਆ ਬਹੁਤ, ਚਵਾਈ ਬਹੁਤ ਪੋਲੀ ਆ।
ਠੀਕ ਆ ਬਾਈ। ਚਵਾਈ ਚੂਈ ਦੀ ਪੋਲੀ ਆ ਚਵਾਈ?
ਸਾਹਮਣੇ ਆ ਮੱਝ ਤੋੜ ਕੇ ਦਿਖਾਈ ਰਤਨ, ਆ ਤੋੜ ਦੇ,
ਲੈ ਵੀ ਤੁਰਦੀ ਨੂੰ ਚੈੱਕ ਕਰ ਲਿਓ। ਚਵਾਈ ਚੂਈ ਦੀ ਪੋਲੀ ਆ ਤੇ ਬਾਈ ਕਹਿੰਦਾ ਵੀ ਖੁੱਲਾ ਦੁੱਧ ਕੱਢਦੀ ਆ।
ਬਹੁਤ ਵਧੀਆ।
ਸੂਈ ਕਿੰਨੇ ਕੁ ਦਿਨਾਂ ਦੀ ਆ ਬਾਈ ਇਹ?
ਸੂਈ ਨੂੰ ਅੱਜ ਤੀਜਾ ਦਿਨ ਆ ਬਾਈ,
ਤੀਜਾ ਦਿਨ ਸੂਈ ਨੂੰ ਹੋ ਗਿਆ। ਅੱਗੇ ਬੱਚਾ ਕੀ ਹੈ ਬਾਈ ਇਹ?
ਬੱਚਾ ਕੱਟਾ ਜੀ ਇਹਦੇ ਮਗਰ।
ਬੱਚਾ ਕੱਟਾ। ਲੈ ਵੀ ਤੁਰਦੀ ਨੂੰ ਚੈੱਕ ਕਰ ਲਿਓ। ਸਿੰਗਾਂ ਦੀ ਥੋੜੀ ਜ਼ਰੂਰ, ਠੀਕ ਆ, ਸਿੰਗਾਂ ਦੀ ਥੋੜੀ ਜ਼ਰੂਰ ਖੁੱਲੀ ਹੈ ਤੇ ਹਵਾਨੇ ਦੀ ਬਣਤਰ ਦੇਖੋ।
ਆਪਣਾ ਤਾਂ ਖਰੀਦ ਵੇਚ ਦਾ ਕੰਮ ਆ ਬਾਈ, ਲੇਵਾ ਦੇਖ ਕਹਿ ਦੇ ਕਹਿ ਦੇ ਮੈਂ ਕਰ ਦੇ।
ਮੱਝ ਚੰਗੀ ਆ ਬਾਈ ਦੀ, ਸਿੰਗਾਂ ਦੀ ਜ਼ਰੂਰ ਖੋਲੀ ਆ, ਬੋਡੀ ਬਣਤਰ ਦੀ ਚੰਗੀ ਆ ਮੱਝ ਤੇ ਥਣ ਹਵਾਨੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ। ਦੇਖੋ ਥਣ ਨੇੜੇ ਤੋਂ ਵੀ ਦਿਖਾ ਦਿੰਦੇ ਤੁਹਾਨੂੰ। ਚਵਾਈ ਚੂਈ ਦੀ ਬਾਈ ਕਹਿੰਦਾ ਵੀ ਬਿਲਕੁਲ ਪੋਲੀ ਆ।
ਆਪਣੀਆਂ ਬਾਈ ਬਹੁਤ ਚੰਗੀਆਂ ਮਈਆਂ, ਪੰਦਰਾਂ ਪੰਦਰਾਂ ਸੇਰੀਆਂ ਮਈਆਂ ਹੈ ਜੀ।
ਇਹਦੀ ਕੀ ਡਿਟੇਲ ਆ ਬਾਈ ਗੁਰਵਿੰਦਰ? ਇਹਦੀ ਕੀ ਡਿਟੇਲ ਆ ਬਾਈ? ਇਹਦੀ ਕੀ ਡਿਟੇਲ ਆ? ਕਿਹੜਾ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਹੈ ਝੋਟੀ,
ਦੂਜਾ ਸੂਆ ਸੂਈ ਆ। ਕਿੰਨੇ ਦਿਨਾਂ ਦੀ?
ਇਹ ਸੂਈ ਨੂੰ ਹੋ ਗਏ ਪੰਦਰਾਂ ਦਿਨ ਜੀ, ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ ਜੀ।
ਦੋ ਦਿਨ ਰੁਕ ਜਾ, ਦੋ ਦਿਨ ਬਾਅਦ ਤੇਰਾ ਹੱਲ ਕਰਦਾ।
ਬਾਰਾਂ ਤੇਰਾਂ ਕਿਲੋ ਦੁੱਧ ਤਿਆਰ ਆ ਭਾਈ ਤੇ ਹਾਂ ਠੀਕ ਆ, ਪੰਦਰਾਂ ਦਿਨਾਂ ਦੀ ਸੂਈ ਆ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ।
ਹਾਂ, ਤੇਰਾਂ ਕਿਲੋ ਜਮਾ ਐਨ ਤਿਆਰ ਹੈ ਇਸ ਟਾਈਮ, ਪੰਦਰਾਂ ਦਿਨਾਂ ਦੀ ਸੂਈ ਵੀ
ਫੇਸ ਕੁਆਲਿਟੀ ਦੀ ਵੀ ਸੋਹਣੀ ਆ ਤੇ ਬੋਡੀ ਲਾਈਨ ਦੀ ਵੀ ਚੰਗੀ ਆ ਝੋਟੀ।
ਐਨ ਓਕੇ। ਥਣ ਲੈ ਵੀ ਓਕੇ ਨੂੰ ਲੈ ਕੇ ਜਾ।
ਤੇ ਥਣ ਹਵਾਨੇ ਦੀ ਬਣਤਰ ਦੇਖ ਲਓ ਤੁਸੀਂ,
ਆਹ ਦੇਖੋ ਥਣ ਹਵਾਨਾ ਵੀ ਦੇਖ ਲਓ।
ਸੋਹਣਾ ਥਣ ਹਵਾਨਾ, ਚਾਰੇ ਥਣ ਇੱਕੋ ਜਿਹਾ ਤੇ ਚੰਗਾ ਦੁੱਧ ਪਾਉਂਦੀ ਆ ਬਾਈ ਦੇ ਦੱਸਣ ਮੁਤਾਬਕ।
ਇੱਧਰ ਵੀ ਘੁਮਾ ਦੇ ਬਾਈ ਕੈਮਰਾ। ਆ ਵੀ ਮਈਆਂ ਆਪਣੀਆਂ ਦੇ ਜਮਾ ਗਿਆਰਾਂ ਗਿਆਰਾਂ ਕਿਲੋ, ਦਸ ਦਸ ਕਿਲੋ ਬੋਲਾ ਆ ਸੀ, ਇਹ ਵੀ ਆਪਣੇ ਕੋਲ ਹੀ ਹੈ।
ਠੀਕ ਠੀਕ ਆ ਬਾਈ, ਠੀਕ ਆ। ਇਹ ਬਾਈ ਜਿਹੜੇ ਤੁਹਾਨੂੰ ਦਸੇ ਨਗ ਦਿਖਾਇਆ ਬਾਈ।
ਆ ਵੀ ਇਹ ਤਿੰਨ ਦਿਨ ਤਿੰਨ ਦਿਨ ਦੀ ਸੂਈ ਆ। ਇਹ ਰਾਮਪੁਰਾ ਮੰਡੀ ਦੇ ਨੇੜੇ ਰਹਿ ਜਾਂਦਾ ਨਾ ਆਪਣਾ ਪਿੰਡ, ਤਾਂ ਕਰਕੇ ਕੱਚੀਆਂ ਸੂਈਆਂ ਮਈਆਂ ਲਿਆਈ ਵੀ ਦੋ ਦੋ ਤਿੰਨ ਤਿੰਨ ਦਿਨ ਵੀ ਜਿਹੜੀ ਵੇਚੂ ਵੇਚ ਦਾਂਗੇ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ। ਸਾਰੀਆਂ ਬਾਈ ਬਿਲਕੁਲ ਤਾਜ਼ੀਆਂ ਸੂਈਆਂ, ਚਾਰ ਤੋਂ ਲੈ ਕੇ ਪੰਜ ਦਿਨਾਂ ਦੇ ਵਿੱਚ ਵਿੱਚ ਸਾਰੀਆਂ ਮੱਝਾਂ ਸੂਈਆਂ।
ਹਾਂ, ਆ ਦੇ ਆ ਵੀ ਮੈਂ ਤਾਜੀ ਸੂਈ ਆ ਜਮਾ ਚਾਰ ਪੰਜ।
ਠੀਕ ਆ ਬਾਈ। ਇਹਦੇ ਥੱਲੇ ਕਿੰਨਾ ਕੁ ਦੁੱਧ ਹੈ?
ਇਹਦੇ ਥੱਲੇ ਦਸ ਕਿਲੋ ਬੋਲਾ ਤਿਆਰ ਆ ਜੀ ਹੁਣ।
ਠੀਕ ਆ। ਭਾਅ ਭੂ ਬਾਈ ਇਹਦਾ ਫਿਰ?
ਕਿਹੜੀ ਦਾ ਜੀ? ਇਹਦੇ ਇੱਕ ਵੀਹ ਮੰਗਦੇ ਜੀ।
ਇਹਦਾ ਇੱਕ ਵੀਹ ਬਾਈ ਕਹਿੰਦਾ ਵੀ ਡਿਮਾਂਡ ਮੁੱਲ ਆ, ਮਾਨਤਾਨ ਮੌਕੇ ਤੇ ਫੁੱਲ ਹੋ ਜੂ।
ਹਾਂਜੀ
ਤੇ
ਹਾਂਜੀ ਹਾਂ, ਹਨਾ ਦੁੱਧ ਇਹਦੇ ਥੱਲੇ ਪੰਦਰਾਂ ਕਿਲੋ ਤਿਆਰ ਆ ਜੀ ਹੁਣ।
ਦੁੱਧ ਕਿੰਨਾ ਕੁ ਦਿੰਦੀ ਆ ਬਾਈ? ਲੈ ਵੀ ਪੰਦਰਾਂ ਲੀਟਰ ਵਾਲੀ, ਪੰਦਰਾਂ ਪੰਦਰਾਂ ਲੀਟਰ ਦੋਨਾਂ ਥੱਲੇ, ਇਹਨਾਂ ਥੱਲੇ ਤਿਆਰ ਆ ਜੋੜੇ ਥੱਲੇ।
ਇਹਦੇ ਥੱਲੇ ਵੀ ਪੰਦਰਾਂ ਸੋਲਾਂ ਕਿਲੋ ਤਿਆਰ ਆ। ਹਾਂਜੀ, ਮੈਂ ਵੀ ਆ ਜੋੜੀ ਤੋਰ ਓਏ,
ਤੇ ਭਾਅ ਵੀ ਬਾਈ ਦੇ ਜਾਇਜ਼ ਹੀ ਰਹਿਣਗੇ। ਬਾਈ ਕਹਿੰਦਾ ਵੀ ਜਦੋਂ ਕੋਈ ਮੌਕੇ ਤੇ ਆਊਗਾ ਤਾਂ ਮਾਣ ਤਾਣ ਜਿਹੜਾ ਖੁੱਲ੍ਹਾ ਹੋ ਜਾਊਗਾ। ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਇਹ ਮੱਝਾਂ ਖੜੀਆਂ, ਇੱਥੇ ਆ ਕਿਹੜੀਆਂ ਭਾਈ ਮੱਝਾਂ ਤੁਸੀਂ ਇਹ ਖਰੀਦ ਸਕਦੇ ਹੋ। ਮੱਝਾਂ ਚੰਗੀਆਂ ਬਾਈ ਦੀਆਂ ਸਾਰੀਆਂ। ਦੇਖੋ ਆ ਝੋਟੀ ਆ, ਦੇਖੋ ਦੁੱਧ ਵਾਲੀਆਂ ਮੱਝਾਂ ਚੰਗੀਆਂ।
ਆ ਵੀ ਝੋਟੀ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਆ ਜੀ ਹੁਣ।
ਦਸ ਨਗ ਲੈ ਕੇ ਆਇਆ ਬਾਈ। ਜੇ ਕਿਸੇ ਭਰਾ ਨੂੰ ਜ਼ਰੂਰਤ ਹੋਈ ਤਾਂ ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਆ ਕੇ ਖਰੀਦ ਸਕਦੇ ਹੋ। ਇਹ ਬਾਈ ਯੂਪੀ ਤੋਂ ਬਾਈ ਹੈ। ਦਸ, ਠੀਕ ਹੈ।